ਅਕਾਲੀ ਬਾਬਾ ਫੂਲਾ ਸਿੰਘ ਸਾਹਿਬ ਦੀ ਜਦੋਂ ਜੰਗ ਹੋਈ ਖੈਬਰ ਦੀ, ਉਸ ਵਕਤ ਇੱਕ ਸਿਪਾਹੀ ਉਹ ਡਰ ਕੇ ਆਪਣੇ ਮੁਲਕ ਫਿਰ ਮੁਲਤਾਨ ਭੱਜ ਗਿਆ। ਮੁਲਤਾਨ ਦੇ ਰਾਜੇ ਕੋਲੇ ਜਾ ਕੇ ਨਾ ਆਪਣੇ ਪੈਰਾਂ ਨੂੰ ਨਮਸਕਾਰ ਕਰੀ ਜਾਵੇ, ਪੈਰਾਂ ਨੂੰ ਚੁੰਮੀ ਜਾਵੇ। ਉਥੋਂ ਦਾ ਰਾਜਾ ਮੁਲਤਾਨ ਦਾ ਕਹਿੰਦਾ, ਭਾਊ ਤੂੰ ਨਮਸਕਾਰ ਮੈਨੂੰ ਕਰਨੀ, ਮੈਂ ਤੇਰਾ ਰਾਜਾ, ਤੂੰ ਆਪਣੇ ਪੈਰਾਂ ਨੂੰ ਕਿਉਂ ਨਮਸਕਾਰ ਕਰਦਾ? ਕਹਿੰਦਾ, ਰਾਜਾ ਇਹ ਪੈਰ ਕਰਮਾਂ ਵਾਲੇ ਨੇ ਜਿਹੜੇ ਮੈਨੂੰ ਅਕਾਲੀ ਫੂਲਾ ਸਿੰਘ ਤੋਂ ਭਜਾ ਕੇ ਤੇਰੇ ਕੋਲੇ ਲੈ ਆਏ ਨੇ। ਜੇ ਕਿਤੇ ਮੇਰੇ ਪੈਰ ਨਾ ਹੁੰਦੇ, ਅੱਜ ਅਕਾਲੀ ਨੇ ਮੈਨੂੰ ਬਰਛੇ ਨੇ ਲੰਘਾ ਦੇਣਾ ਸੀ। ਉਹ ਕਹਿੰਦਾ, ਇੰਨਾ ਡਰ, ਇੰਨਾ ਅਕਾਲੀ ਫੂਲਾ ਸਿੰਘ ਦਾ ਡਰ ਤੈਨੂੰ? ਜੇ ਕੱਲ ਨੂੰ ਲੜਨਾ ਪੈ ਜੇ ਅਕਾਲੀ ਫੂਲਾ ਸਿੰਘ ਨਾਲ ਫਿਰ ਕੀ ਕਰੇਗਾ? ਕਹਿੰਦਾ, ਜੇ ਅਕਾਲੀ ਫੂਲਾ ਸਿੰਘ ਦੇ ਨਾਲ ਲੜਨਾ ਨਾ, ਫਿਰ ਬਰਛਾ ਏਡਾ ਲੰਮਾ ਬਣਾ, ਮੁਲਤਾਨ ਤੋਂ ਚਲਾਈਏ ਤੇ ਜਾ ਕੇ ਪੰਜਾਬ ਉਹ ਖੈਬਰ ਦੇ ਦਰਵਾਜ਼ਿਆਂ ਤੇ ਮਾਰ ਹੋਵੇ, ਤਾਂ ਕਰਕੇ ਅਕਾਲੀ ਫੂਲਾ ਸਿੰਘ ਨਾਲ ਲੜ ਸਕਦੇ, ਨਹੀਂ ਤੇ ਅਕਾਲੀ ਫੂਲਾ ਸਿੰਘ ਨਾਲ ਲੜਨ ਵਾਲੀ ਤਾਕਤ ਦੁਨੀਆ ਉੱਤੇ ਅਜੇ ਪੈਦਾ ਨਹੀਂ ਹੋਈ।